ਆਪਣਾ ਹੀ ਰੇਟ ਆ।
ਜੀਤ ਕੌਰ ਆ ਗਈ।
ਹਾਂਜੀ, ਇੱਧਰ ਆਂਟੀ ਆ ਗਏ, ਆਂਟੀ ਆਪਣੇ। ਆਹ ਦੋ ਜੀ, ਦਿਖਾਤੇ ਏਦਾਂ ਚੁਕੰਦਰ ਪਾਉਂਦੇ ਹੋਏ। ਆਹ ਮਹਿੰਗੇ। ਹੁਣ ਡੈਡੀ ਜੀ ਦੱਸੂਗੇ ਕਿੱਦਾਂ ਦਾ ਆ। ਹਾਂਜੀ, ਦੱਸੋ ਡੈਡੀ ਜੀ, ਕਿੱਦਾਂ ਦਾ ਆ ਸੂਪ? ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ mahalvlog 'ਚ ਸਵਾਗਤ ਹੈ। ਤੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਕਦ ਦੀ, ਪਰ vlog ਦੀ ਸ਼ੁਰੂਆਤ ਅਸੀਂ ਲੇਟ ਕੀਤੀ। ਹੁਣ ਅਸੀਂ ਜਾਣਾ ਸ਼ਹਿਰ ਨੂੰ ਸਬਜ਼ੀਆਂ ਲੈਣ, ਕਿਉਂਕਿ ਅੱਜ ਬਣਾ ਕੇ ਦਿਖਾਉਣਾ ਤੁਹਾਨੂੰ ਸਾਰਿਆਂ ਨੂੰ ਸੂਪ। ਕਿਹੜਾ ਮੰਮੀ? Veg soup ਤੁਹਾਨੂੰ ਸਾਰਿਆਂ ਨੂੰ।
ਟਮਾਟਰ ਦਾ।
ਹਾਂਜੀ ਹਾਂਜੀ, ਜਿੱਦਾਂ ਵੀ ਬਣੂਗਾ, ਕਿੱਦਾਂ ਬਣਦਾ ਆ, ਤੁਹਾਨੂੰ ਸਾਰਿਆਂ ਨੂੰ ਦੱਸਾਂਗੇ ਤੇ ਜ਼ਰੂਰ ਤੁਸੀਂ ਵੀ ਟਰਾਈ ਕਰਿਓ। ਤੇ ਹੁਣ ਅਸੀਂ ਸਮਾਨ ਲੈਣ ਜਾਣਾ ਸ਼ਹਿਰ ਨੂੰ।
ਕਈ ਦਿਨ ਹੋ ਗਏ ਅਸੀਂ vlog ਨਹੀਂ ਸ਼ੂਟ ਪਾਏ।
ਹਾਂਜੀ। ਹਾਂ, ਫਿਰ ਮੰਮੀ ਜੀ ਕਹਿੰਦੇ ਚਲੋ ਅੱਜ ਸੂਪ ਬਣਾਉਂਦੇ ਆ ਤੇ ਤੁਹਾਨੂੰ ਵੀ ਬਣਾ ਕੇ ਦਿਖਾਉਂਦੇ ਆ। ਚਲੋ ਫਿਰ ਸਮਾਨ ਲੈਣ ਜਾਂਦੇ ਆ, ਮੰਮੀ ਜੀ ਹੁੰਦੇ ਤਿਆਰ।
ਸਾਨੂੰ ਦੋ ਕੁ ਕੰਮ ਸੀਗੇ, ਉਹ ਵੀ
ਹਾਂ, ਉਹ ਵੀ ਕਰੇ ਆਣੇ ਆ, ਨਾਲੇ ਅਸੀਂ ਸਬਜ਼ੀਆਂ ਵਗੈਰਾ, ਜੋ ਸੂਪ ਦਾ ਸਮਾਨ ਉਹ ਸਾਰਾ ਲੈ ਆਉਣਾ ਆ। ਚਲੋ ਹੁਣ ਚੱਲਦੇ ਆ ਬਾਜ਼ਾਰ ਨੂੰ। ਲੋ ਜੀ, ਅਸੀਂ ਬਾਜ਼ਾਰ ਆ ਗਏ ਆ ਤੇ ਗਾਜਰ ਲੈ ਲਈ ਆ ਮੰਮੀ ਜੀ ਨੇ ਛਾਂਟ ਛਾਂਟ ਕੇ ਆਪਣੀ ਮਰਜ਼ੀ ਨਾਲ, ਤੇ ਰੇਟ ਵੀ ਆਪਣਾ ਬਣਾ ਲਿਆ ਆ। ਕਿਉਂ ਮੰਮੀ ਜੀ, ਕਿੱਦਾਂ ਮਿਲੀ ਗਾਜਰ? 30 ਰੁਪਏ?
30 ਨਾ 20 ਦੇਣੇ।
ਹਾਂਜੀ, ਆਪਣਾ ਹੀ ਰੇਟ ਆ।
ਜੀਤ ਕੌਰ ਆ ਗਈ।
ਹਾਂਜੀ, ਇੱਧਰ ਆਂਟੀ ਆ ਗਏ, ਆਂਟੀ ਆਪਣੇ। ਹਾਂਜੀ ਹਾਂਜੀ, ਲੋ ਜੀ, ਮਿਲੋ।
ਕਿੱਦਾਂ ਤੁਸੀਂ ਇੱਧਰ ਆਉਂਦੇ, ਕੀ ਮਿਲ ਜਾਂਦੀ?
ਸਬਜ਼ੀ ਲੈਂਦੇ ਵੇ।
ਅੱਛਾ ਅੱਛਾ।
ਹਾਂਜੀ।
ਹੋਰ ਵਧੀਆ? ਹੋਰ ਬੱਚੇ ਸਭ ਵਧੀਆ? ਸੁਣਾਓ, ਠੀਕ ਆ?
ਲੋ ਜੀ, ਗਾਜਰਾਂ ਤਾਂ ਸਾਡੀ ਲਿਫਾਫੇ 'ਚ ਹੋ ਗਈਆਂ ਤੇ ਟਮਾਟਰ ਵੀ ਲੈ ਲਏ ਆ ਕਹਿੰਦੇ। ਲੋ ਜੀ, ਹੁਣ ਅਸੀਂ ਇੱਧਰ ਆ ਗਏ ਆ ਚੁਕੰਦਰ ਲੈਣ ਵਾਸਤੇ, ਕਿਉਂਕਿ ਉਹਦੇ ਕੋਲ ਹੈ ਨਹੀਂ ਸੀ, ਉਹ ਵੀ ਜ਼ਰੂਰੀ ਆ ਲੈਣੀ। ਇੱਧਰ ਵੀ ਨਹੀਂ ਹੈਗੀ। ਇੱਧਰ ਆਲੂ, ਉਹ ਕਿਆ ਕਹਿੰਦੇ, ਸ਼ੱਕਰਕੰਦੀ ਆ। ਚੁਕੰਦਰ ਇੱਧਰ ਵੀ ਨਹੀਂ ਹੈਗੇ। ਔਖਾ ਹੈ ਮਿਲਣਾ ਲੱਗਦਾ ਚੁਕੰਦਰਾਂ ਦਾ। ਹੈਗੇ ਆ ਇੱਧਰ? ਮੰਮੀਆਂ ਪਹਿਲਾਂ ਹੀ ਦੇਖ ਕੇ ਆਉਂਦੀਆਂ ਹੁੰਦੀਆਂ ਕੀ ਕੀ ਕਿੱਥੇ ਆ। ਹਾਂਜੀ, ਦੇਖੋ ਇੱਧਰ, ਇੱਧਰ ਦਾ ਫਰੂਟ ਹੀ ਆ। ਉਹ ਦੇਖੋ, ਮਿਲ ਗਏ ਫਾਈਨਲੀ ਸਾਨੂੰ ਜਿਹਦੀ ਲੋੜ ਸੀ। ਹਾਂਜੀ, ਆ ਗਏ ਹੁਣ ਰੇਹੜੀ ਤੇ। ਹਾਂ, ਵਧੀਆ ਆ।
ਇਹ ਕਿੱਦਾਂ ਗੁੱਚੀ? ਇਹ ਚ ਲਾ ਲੈਂਦੇ।
ਇੱਕ ਲੈ ਲਓ ਫਿਰ, ਨਾਲ ਚੁਕੰਦਰ ਲੈ ਲਓ।
ਲੋ ਜੀ, ਕਹਿੰਦੇ ਅਸੀਂ ਸ਼ਹਿਰੋਂ ਵਾਪਸ ਘਰੇ ਆ ਗਏ ਆ ਤੇ ਹੁਣ ਅਸੀਂ ਬਣਾਣੇ ਆ ਸੂਪ। ਕਿਉਂ ਮੰਮੀ ਜੀ? ਮੰਮੀ ਦਾ ਸਾਰਾ ਧਿਆਨ ਹੈਗਾ ਸਬਜ਼ੀਆਂ ਕੱਟਣੇ 'ਚ। ਹਾਂਜੀ, ਆਹ ਦੇਖੋ, ਕਹਿੰਦੇ ਸਬਜ਼ੀਆਂ ਸਾਰਿਆਂ ਨੂੰ ਦਿਖਾ ਦੀਆਂ ਜਾਣ। ਹਾਂਜੀ, ਆਹ ਹੈਗੇ ਟਮਾਟਰ, ਗਾਜਰ, ਅਦਰਕ ਤੇ ਆ ਚਕੁੰਦਰ ਤੇ ਪਿਆਜ਼ ਤੇ ਹਰੀ ਮਿਰਚ। ਇੱਧਰ ਮੰਮੀ ਨੇ ਖਾ ਵੀ ਲਈ ਚਕੁੰਦਰ। ਹਾਂਜੀ, ਇਹ ਇੱਦਾਂ ਬਣਾਉਣੀ ਆ। ਚੁਕੰਦਰ ਵੀ ਕਹਿੰਦੇ ਜ਼ਰੂਰੀ ਆ। ਇਹ ਕਿਉਂ ਜ਼ਰੂਰੀ ਹੈ, ਇਹ ਦੱਸੋ?
ਵਧੀਆ ਚੀਜ਼ ਆ, ਤਾਕਤ ਵਾਲੀ ਆ, ਖੂਨ ਬਣਦਾ ਇਹਦਾ।
ਹਾਂਜੀ। ਹਾਂਜੀ, ਤਾਕਤ ਵਾਲੀ ਚੀਜ਼ਾਂ ਪਾਣੀਆਂ ਆ, ਤਾਂ ਹੀ ਲਾਲ ਲਾਲ ਚੀਜ਼ਾਂ ਹੋਈਆਂ ਪਈਆਂ ਆ। ਅਦਰਕ ਵੀ ਕਹਿੰਦੇ ਪਾਉਣਾ ਜ਼ਰੂਰੀ ਆ। ਇਹਨੂੰ ਏਦਾਂ ਹੀ ਪਾ ਲੈਣਾ?
ਨਾ ਹੋਰ।
ਅੱਛਾ, ਇਹਨੂੰ ਏਦਾਂ ਹੀ ਪੀਸਣਾ ਵੀ ਨਹੀਂ ਹੈਗਾ?
ਇਹ ਦੇਖੀ ਜਾਓ ਕਿਆ ਹੁੰਦਾ ਇਹਦਾ।
ਹਾਂਜੀ, ਮੈਂ ਤਾਂ ਮਨਾ ਕਰਦੀ ਸੀ ਅਦਰਕ ਪਾਉਣ ਨੂੰ, ਮੰਮੀ ਕਹਿੰਦੇ ਨਹੀਂ, ਇਹ ਪਾਉਣਾ ਆ। ਹਾਂਜੀ, ਚਲੋ ਇੱਧਰ ਦੇਖੋ, ਸਿਲੰਡਰ ਅਸੀਂ ਬਾਹਰ ਕੱਢ ਲਿਆ ਆ, ਮੰਮੀ ਜੀ ਕਹਿੰਦੇ। ਹਾਂਜੀ, ਚਲੋ ਹੁਣ ਬਣਾਉਂਦੇ ਆ ਅਸੀਂ ਸੂਪ। ਕੁੱਕਰ ਵੀ ਦੇਖੋ ਅਸੀਂ ਕੱਢ ਲਿਆ ਆ। ਕੁੱਕਰ ਚੈੱਕ ਕਰੋ ਸਾਡਾ।
10 ਲੀਟਰ ਦਾ।
ਹਾਂਜੀ, ਕਿਉਂਕਿ ਸਾਡੇ ਲੰਗਰ ਤਿਆਰ ਹੁੰਦਾ ਰਹਿੰਦਾ ਆ। ਹਾਂਜੀ ਹਾਂਜੀ। ਲੋ ਜੀ, ਧੁੱਪ ਵੀ ਅੱਜ ਬੜੀ ਚਮਕ ਨਿਕਲ ਨਾਲ ਨਿਕਲੀ ਹੋਈ ਆ। ਸਵੇਰ ਨੂੰ ਤਾਂ ਧੁੰਦ ਹੁੰਦੀ ਆ, ਸਵੇਰ ਨੂੰ ਠੰਡ ਹੁੰਦੀ ਆ। ਚਲੋ, ਬਾਕੀ ਤਾਂ ਠੀਕ ਆ ਮੌਸਮ।
ਹਾਂ।
ਹਾਂਜੀ ਹਾਂਜੀ।
ਅੱਜ ਉਧਰ ਠੰਡ ਬਹੁਤ ਜ਼ਿਆਦਾ ਸੀ।
ਬਹੁਤ ਸੀ।
ਅੱਜ ਮੈਂ ਤਾਂ ਨਿਕਲਣਾ ਨਹੀਂ।
ਕੱਲ੍ਹ ਮੀਂਹ ਵੀ ਪੈ ਗਿਆ।
ਚਲੋ।
ਚਲੋ ਜੀ, ਅਸੀਂ ਕੁੱਕਰ ਹਾਂਜੀ।
ਪਹਿਲਾਂ ਚੇਤਾ ਭੁੱਲ ਗਿਆ, ਮੱਖਣ ਲਿਆਵਾਂ।
ਅੱਛਾ ਜੀ, ਮੱਖਣ ਦਾ ਚੇਤਾ ਭੁੱਲ ਗਿਆ। ਹੁਣ ਮੱਖਣ ਵੀ ਪਹਿਲਾਂ ਪਾਉਣਾ ਆ, ਫਿਰ ਸਬਜ਼ੀਆਂ ਪਾਉਣੀਆਂ ਆ, ਫਿਰ ਦੇਖਦੇ ਕਿੱਦਾਂ ਬਣਦਾ ਆ। ਮੰਮੀ ਜੀ ਨੂੰ ਆ ਲੈਣ ਦਿਓ, ਮੰਮੀ ਜੀ ਮੱਖਣ ਲੈਣ ਗਏ ਅੰਦਰ। ਲੋ ਜੀ, ਕਹਿੰਦੇ ਮੰਮੀ ਜੀ ਆ ਗਏ। ਹਾਂਜੀ, ਮੰਮੀ ਜੀ ਆ ਗਏ ਆ ਮੱਖਣ ਦੇ ਨਾਲ। ਹੁਣ ਇਹਦੇ ਵਿੱਚ ਕੁੱਕਰ 'ਚ ਪਾਉਣਾ ਸੀ ਮੱਖਣ ਪਹਿਲਾਂ। ਹਾਂਜੀ। ਲੋ ਜੀ, ਕੁੱਕਰ ਕਹਿੰਦੇ ਹੋ ਗਿਆ ਗਰਮ ਤੇ ਹੁਣ ਅਸੀਂ ਪਾਉਣ ਲੱਗੇ ਇਹਦੇ ਵਿੱਚ ਮੱਖਣ। ਆ ਗਿਆ ਮੰਮੀ ਜੀ। ਅੱਛਾ, ਮੱਖਣ ਆਇਆ ਹਲੇ। ਲੋ ਜੀ, ਇਹ ਚੱਲਾ। ਹਾਂਜੀ, ਸਿੱਟ ਦੋ ਮੰਮੀ, ਏਦਾਂ ਜਿੱਦਾਂ ਅੱਜ ਕੱਲ੍ਹ ਬਣਾਉਂਦੇ ਹੁੰਦੇ ਵੀਡੀਓ 'ਚ। ਹਾਂਜੀ, ਇਸ ਤਰ੍ਹਾਂ ਇਹਨੂੰ ਘੋਲ ਲੈਣਾ। ਖੁਸ਼ਬੂ ਆਉਂਦੀ ਹੋਈ ਮੱਖਣ ਦੀ।
ਇਹਦੇ ਨਾਲ ਵਧੀਆ ਟੇਸਟ ਆਉਂਦਾ ਕਹਿੰਦੇ।
ਹਾਂਜੀ, ਵਧੀਆ ਬਣ ਜਾਂਦਾ। ਏਦਾਂ ਪਿਘਲਾਈ ਦਾ ਮੱਖਣ। ਹਾਂਜੀ।
ਹੁਣ ਇਹਦੇ ਵਿੱਚ ਜਾਊਗਾ
ਪਿਆਜ਼। ਇਹਦੇ ਵਿੱਚ ਹੁਣ ਅਸੀਂ ਪਾ ਦੇਣਾ ਪਿਆਜ਼, ਇੱਦਾਂ ਪਾ ਦੇਣਾ ਪਿਆਜ਼।
ਹੁਣ ਵਿੱਚ ਜਾਊਗਾ ਅਦਰਕ।
ਹਾਂਜੀ, ਇਹ ਅਦਰਕ ਪਾ ਦੇਣਾ ਹੁਣ ਇਹਦੇ ਵਿੱਚ। ਮੰਮੀ ਜੀ ਬੜੇ ਸਟਾਈਲ ਨਾਲ ਸਿੱਟਦੇ ਹੋਏ। ਹਾਂਜੀ।
ਆਹ ਥੋੜੀ ਜਿਹੀ ਪਾਵਾਂਗੇ ਹਰੀ ਮਿਰਚ।
ਹਰੀ ਮਿਰਚ ਚੈੱਕ ਕਰੋ। ਹਾਂਜੀ, ਹੁਣ ਤੜਕੇ ਵਾਂਗੂ ਕਰ ਦੇਣਾ ਇਹਨੂੰ ਹਨਾ।
ਫਿਰ
ਪਹਿਲਾਂ ਤੜਕਾ ਲਾ ਦੇਣਾ ਇੱਦਾਂ। ਹਾਂਜੀ, ਤੁਸੀਂ ਵੀ ਜ਼ਰੂਰ ਟਰਾਈ ਕਰੋ, ਬੜੇ ਹੈਲਥੀ ਚੀਜ਼ਾਂ ਆ ਇਹ ਸੂਪ। ਲੋ ਜੀ, ਇੱਧਰ ਅਸੀਂ ਪਾਣੀ ਗਰਮ ਕਰ ਰਹੇ ਹਾਂ, ਹਨਾ ਮੰਮੀ? ਇਹਨੂੰ ਰਿੰਨਣਾ ਹੈ ਪਹਿਲਾਂ। ਇਹ ਪਾਣੀ ਨੂੰ ਰਿੰਨ ਲੈਣਾ, ਇੱਕ ਸਾਈਡ ਇੱਧਰ ਰੱਖ ਲੈਣਾ ਹੈ, ਇੱਕ ਪਾਸੇ ਇੱਧਰ ਤੜਕਾ ਲਾ ਲੈਣਾ ਹੈ, ਫੇਰ ਜਿੱਦਾਂ ਬਣਦੇ ਰਹੋਗੇ। ਹੁਣ ਆਹ ਸਬਜ਼ੀਆਂ ਸਾਰੀਆਂ ਚੱਲੀਆਂ ਆ।
ਦਿਖਾ ਲਓ ਵਿੱਚ।
ਹਾਂਜੀ, ਆ ਚੱਲੇ ਆ ਚੁਕੰਦਰ। ਹਾਂਜੀ, ਲੋ ਜੀ।
ਵਿੱਚ ਦਿਖਾ ਲਓ।
ਆ ਦੋ ਜੀ, ਦਿਖਾਤੇ ਏਦਾਂ ਚੁਕੰਦਰ ਪਾਉਂਦੇ ਹੋਏ। ਆ ਮਹਿੰਗੇ ਆਉਣੇ ਆ, ਦਿਖਾਣੇ ਬਣਦੇ ਆ। ਲੋ ਜੀ, ਹੁਣ ਚੱਲੇ ਆ ਗਾਜਰ ਜੀ। ਹਾਂਜੀ, ਗਾਜਰ ਜੀ ਆ ਗਏ ਆ, ਵਿੱਚ ਟਮਾਟਰ ਮਿਕਸ ਹੋ ਗਏ, ਕਹਿੰਦੇ ਮੈਂ ਵੀ ਜਾਣਾ ਜੀ। ਲੋ ਜੀ, ਕੱਲੇ ਕੱਲੇ ਨਹੀਂ ਕਹਿੰਦੇ, ਇਕੱਠੇ ਜਾਂਦੇ ਆ ਜੋੜੀ ਬਣਾ ਕੇ।
ਕਹਿੰਦੇ ਭਰਾਵਾ ਰੁਕ ਜਾ।
ਮੈਂ ਵੀ ਤੇਰੇ ਨਾਲ ਹੀ ਆਉਂਦਾ ਆ। ਹਾਂਜੀ, ਲੋ ਜੀ, ਚੁਕੰਦਰ ਵੀ ਦੀਂਹਦੇ ਆ ਕਿ ਨਹੀਂ ਦੀਂਹਦੇ ਆ ਜੀ?
ਥੋੜਾ ਜਿਹਾ ਨਮਕ ਪਾਵਾਂਗੇ।
ਹਾਂਜੀ, ਨਮਕ ਵੀ ਪਾ ਦਿਓ। ਕਹਿੰਦੇ ਸਵਾਦ ਅਨੁਸਾਰ ਥੋੜਾ ਜਿਹਾ ਨਮਕ ਪਾਵਾਂਗੇ ਅਸੀਂ।
ਬਾਕੀ ਬਾਅਦ ਚ ਪਾਉਂਗੇ।
ਬਾਕੀ ਚੀਜ਼ਾਂ ਬਾਅਦ ਚੋਂ, ਹਲੇ ਲੂਣ ਮਿਰਚ ਮਸਾਲਾ ਕਹਿੰਦੇ ਆ ਨਾ।
ਕੁਛ ਨਹੀਂ, ਲੂਣ ਮਸਾਲਾ, ਲੂਣ ਪੈ ਗਿਆ।
ਹਾਂਜੀ।
ਹੁਣ ਵਿੱਚ ਪਾਣੀ ਜਾਊਗਾ।
ਹਾਂਜੀ, ਪਾਣੀ ਇੱਧਰ ਹੋ ਰਿਹਾ ਆ।
ਚਲੋ।
ਜਦ ਤੇ ਸਬਜ਼ੀਆਂ ਵੀ ਹੋ ਜੂਗੀਆਂ। ਬਸ ਇੰਨਾ ਕੁ ਗਰਮ ਕਰਨਾ, ਮਤਲਬ ਬਹੁਤਾ ਨਹੀਂ ਕਰਨਾ।
ਦੋ ਗਲਾਸ ਪਾਣੀ ਦੇ ਪਾ ਦਾਂਗੇ।
ਹਾਂਜੀ, ਲੋ ਜੀ, ਪਾ ਤਾ ਪਾਣੀ ਇਸ ਤਰ੍ਹਾਂ।
ਇਹਨਾਂ ਨੂੰ ਦੋ ਤਿੰਨ ਸੀਟੀਆਂ ਲਵਾਵਾਂਗੇ।
ਠੀਕ ਹੈ, ਦੋ ਤੇ ਦੋ ਤਿੰਨ ਸੀਟੀਆਂ। ਹਾਂਜੀ, ਕੁੱਕਰ ਨੂੰ ਏਦਾਂ ਬੰਦ ਕਰ ਦੇਣਾ ਉੱਪਰੋਂ। ਹਾਂਜੀ, ਲੋ ਜੀ।
ਇਹ ਦੱਸਦੇ ਆ ਕਿੱਦਾਂ।
ਹਾਂਜੀ, ਫੇਰ ਦੇਖਦੇ ਕਿੱਦਾਂ ਬਣਦਾ। ਅਸੀਂ ਪਹਿਲੀ ਵਾਰ ਬਣਾਉਣ ਲੱਗੇ, ਇਸ ਲਈ ਤੁਹਾਨੂੰ ਕਹਿੰਦੇ ਦੇਖਦੇ ਕਿੱਦਾਂ ਬਣਦਾ।
ਆਹੋ, ਦੇਖਦੇ ਆ, ਅਸੀਂ ਕੋਸ਼ਿਸ਼ ਕਰ ਲੱਗੇ ਆ, ਪਤਾ ਨਹੀਂ।
ਪਹਿਲੀ ਵਾਰ ਬਣਾਉਣ ਲੱਗੇ ਆ।
ਇਹ ਮੈਂ ਨੈੱਟ ਤੋਂ ਦੇਖ ਕੇ ਹੀ।
ਹਾਂਜੀ ਹਾਂਜੀ। ਲੋ ਜੀ, ਕਹਿੰਦੇ ਜਦ ਤੇ ਸੀਟੀ ਵੱਜਦੀ ਆ ਕੁੱਕਰ ਦੀ, ਜਦ ਤੇ ਅਸੀਂ ਮੇਥੇ ਚੁਗ ਲੈਂਦੇ ਆ। ਕਿਉਂ ਮੰਮੀ ਜੀ?
ਹਾਂਜੀ।
ਹਾਂਜੀ, ਮੰਮੀ ਜੀ ਜਿੱਥੇ ਵੀ ਮੇਥੇ ਕਹਿੰਦੇ, ਲੋ ਜੀ ਮੇਥੇ, ਲਓ ਜੀ, ਲੈ ਕੇ ਜਾਣੇ ਹੀ ਜਾਣੇ ਆ ਅਸੀਂ। ਹਾਂਜੀ।
ਮੈਨੂੰ ਤਾਂ ਰੋਟੀ ਬਹੁਤ ਸਵਾਦ ਲੱਗਦੀ ਮੇਥਿਆਂ ਦੀ।
ਸਾਰਿਆਂ ਨੂੰ ਵਧੀਆ ਲੱਗਦੀ। ਸਵੇਰੇ ਸਵੇਰੇ ਤਾਂ ਪਰੌਂਠੇ, ਮੇਥੀ ਵਾਲੀ ਰੋਟੀ ਇੱਦਾਂ ਹੋਵੇ, ਵਧੀਆ ਲੱਗਦੀ ਹੈ। ਬਸ ਤਿਆਰ ਰਹੀਦਾ ਵੀ ਅੱਜ ਕੁਛ ਬਣਨਾ, ਪਰੌਂਠੇ ਪਰਾਂਠੇ। ਹਾਂਜੀ, ਫੇਰ ਖਾਣ ਨੂੰ ਤਿਆਰ ਰਹੀਦਾ। ਅਸੀਂ ਖਾਣ ਨੂੰ ਤਿਆਰ ਰਹੀਦਾ, ਤੁਸੀਂ ਬਣਾਉਣ ਨੂੰ ਤਿਆਰ ਰਹਿੰਦੇ। ਹਾਂਜੀ। ਹਲੇ ਸੀਟੀ ਵੱਜਣ ਲੱਗੀ ਆ ਕਹਿੰਦੇ ਕੁੱਕਰ ਦੀ।
ਹਲੇ ਪਹਿਲੀ ਵੱਜਣੀ ਆ।
ਹੋਰ।
ਹਲੇ 1 ਹੀ ਵੱਜਣੇ ਆ। ਹਾਂ।
ਹਵਾ ਪੈਂਦੀ ਆ, ਸੇਕ ਘੱਟ ਲੱਗਦਾ।
ਚਲੋ ਫਿਰ ਦੱਸਦੇ ਕਿੱਦਾਂ ਬਣਦੀ ਆ। ਲੋ ਜੀ, ਪਹਿਲੀ ਸੀਟੀ ਦਾ ਆਗਾਜ਼ ਹੋ ਗਿਆ ਆ। ਕਹਿੰਦੇ ਜੀ ਇੱਧਰ ਮੰਮੀ ਜੀ ਖੁਸ਼ ਹੋ ਗਏ ਆ, ਥੋੜਾ ਕੰਮ ਨੇੜੇ ਹੋ ਗਿਆ ਆ। ਹਾਂਜੀ।
ਟਾਈਮ ਵੀ ਲੱਗਣਾ ਨਾ।
ਹਾਂ।
ਇਹਨੂੰ ਮਿਕਸੀ 'ਚ ਵੀ ਕਰਨਾ ਹੈ।
ਠੀਕ ਹੈ।
ਠੰਡਾ ਕਰਕੇ ਥੋੜਾ ਜਿਹਾ।
ਠੀਕ ਹੈ, ਮਿਕਸੀ 'ਚ ਇਹਨੂੰ ਪੀਸਣਾ ਵੀ ਆ। ਅੱਛਾ ਜੀ, ਹਲੇ ਇੰਨਾ ਕੰਮ ਪਿਆ।
ਹੋਰ।
ਅੱਛਾ, ਠੀਕ ਹੈ, ਠੀਕ ਹੈ।
ਲਾਈਟ ਵੀ ਨਾ ਭੱਜ ਜਾਵੇ।
ਹਾਂਜੀ। ਉਹ ਜੀ ਕਹਿੰਦੇ ਹੋ ਗਿਆ ਤਿਆਰ। ਹਾਂਜੀ, ਇਹ ਆਖਰੀ ਸੀਟੀ ਜਿਹੜੀ ਮਾਰਦੇ ਹੀ ਹੁੰਦੇ ਆ ਧੂੰਆਂ ਕੱਢਣ ਲਈ, ਜਿਹੜਾ ਬਚਦਾ ਹੁੰਦਾ। ਲੋ ਜੀ, ਇਹ ਤੋਂ ਬਾਅਦ ਸਾਡੇ ਹੋ ਜਾਣੇ ਤਿਆਰ ਤੇ ਅਸੀਂ ਇਹਨੂੰ ਕੱਢ ਲੈਣਾ ਆ। ਹਲੇ ਪਰ ਪ੍ਰਕਿਰਿਆ ਬਹੁਤ ਪਈ ਆ, ਦੇਖਦੇ ਆ ਕਿੱਦਾਂ ਬਣਦੇ ਆ। ਲੋ ਜੀ, ਫਾਈਨਲੀ ਭਾਫ ਨਿਕਲ ਚੁੱਕੀ ਆ। ਹੁਣ ਅਸੀਂ ਇਹਨੂੰ ਕੁੱਕਰ ਨੂੰ ਖੋਲ੍ਹਣ ਲੱਗੇ। ਲੋ ਜੀ, ਖੋਲ੍ਹ ਲਿਆ ਗਿਆ ਆ, ਚੈੱਕ ਕਰੋ। ਹਾਂਜੀ, ਹੁਣ ਅਸੀਂ ਕੱਢਾਂਗੇ ਸਾਰਾ ਮਾਲ ਨੂੰ। ਮੰਮੀ ਸੋਚਦੇ ਹੋਏ ਕਿੱਧਰ ਰੱਖਾਂ। ਗਰਮ ਆ, ਸ਼ੋਲ ਲੈ ਲਓ, ਸ਼ੋਲ ਨਾਲ। ਅੱਛਾ, ਮੰਮੀ ਹਿੰਮਤ ਨਾਲ ਅੱਧੀ ਚੱਕ ਦਿੱਤਾ। ਲੋ ਜੀ, ਚੈੱਕ ਕਰੋ, ਏਦਾਂ ਫੇਹ ਦੇਣਾ ਕਹਿੰਦੇ, ਫੇਹ ਦੇਣਾ ਏਦਾਂ ਹੀ।
ਹੋਰ ਮਿਕਸੀ 'ਚ ਵੀ ਕਰ ਸਕਦੇ ਆ।
ਮਿਕਸੀ 'ਚ ਵੀ ਗ੍ਰਾਈਂਡ ਕਰ ਸਕਦੇ ਆ, ਪਰ ਅਸੀਂ ਏਦਾਂ ਫੇਹ ਲੈਣਾ ਕਹਿੰਦੇ। ਪਰ ਫੇਰ ਮੈਨੂੰ ਲੱਗਦਾ ਗ੍ਰਾਈਂਡ ਹੀ ਕਰਨਾ ਪੈਣਾ।
ਦੇਖਦੇ ਆ।
ਲੋ ਜੀ, ਏਦਾਂ ਪਾ ਲੈਣਾ ਪਹਿਲਾਂ, ਉਹ 'ਚ ਕੱਢ ਲੈਣਾ। ਲੋ ਜੀ, ਅਸੀਂ ਕੁੱਕਰ ਚੋਂ ਇਹ 'ਚ ਕੱਢ ਲਿਆ ਕੜਾਹੀ 'ਚ। ਹੁਣ ਇਹਨੂੰ ਅਸੀਂ ਠੰਡਾ ਕਰਾਂਗੇ, ਫੇਰ ਇਹਨੂੰ ਮਿਕਸੀ 'ਚ ਗ੍ਰਾਈਂਡ ਕਰਾਂਗੇ, ਕਿਉਂਕਿ ਤਾਂ ਹੀ ਬਣੂਗਾ ਸੂਪ ਗ੍ਰਾਈਂਡ ਕਰਕੇ। ਕਿਉਂ ਮੰਮੀ ਜੀ?
ਹਾਂਜੀ।
ਫੇਰ ਵੀ ਹਲੇ ਵੀ ਪ੍ਰਕਿਰਿਆ ਜਾਰੀ ਰਹਿਣੀ ਆ, ਤੁਸੀਂ ਦੇਖਦੇ ਰਹੋ ਕਿੱਦਾਂ ਕਿੱਦਾਂ ਬਣਦਾ। ਪਰ ਇਹਨੂੰ ਹਲੇ ਠੰਡਾ ਕਰਨਾ, ਫੇਰ ਇਹਨੂੰ ਪੀਹਣਾ ਵੀ ਆ, ਫੇਰ ਹੋਰ ਵੀ ਕੁਛ ਕਰਨਾ ਆ, ਮਸਾਲੇ ਪੈਣੇ ਆ ਹਲੇ, ਫੇਰ ਮਿੱਠਾ ਵੀ ਪਾਉਣਾ ਕਹਿੰਦੇ ਥੋੜ੍ਹਾ ਜਿਹਾ। ਫੇਰ ਜਿੱਦਾਂ ਜਿੱਦਾਂ ਬਣਦਾ ਫੇਰ ਦੇਖਦੇ ਰਹੋ। ਲੋ ਜੀ, ਕਹਿੰਦੇ ਗ੍ਰਾਈਂਡ ਕਰ ਲਿਆ ਆ ਤੇ ਅਸੀਂ ਸਾਰਾ ਦੇਖ ਸਕਦੇ ਹੋ, ਸਬਜ਼ੀਆਂ ਗ੍ਰਾਈਂਡ ਕਰ ਲੈਣੀਆਂ ਸਾਰੀਆਂ। ਫੇਰ ਦੇਖੋ, ਸੂਪ ਕਹਿੰਦੇ ਤਿਆਰ ਬਰ ਤਿਆਰ ਹੀ ਆ, ਬਸ ਮਸਾਲਿਆਂ ਦੀ ਘਾਟ ਰਹਿ ਗਈ ਆ। ਹਾਂਜੀ, ਹਾਂਜੀ।
ਇਹਨੂੰ ਉੱਪਰ ਰੱਖਾਂਗੇ ਹਜੇ।
ਹਾਂਜੀ, ਹੁਣ ਇਹਨੂੰ ਕੜਾਹੀ ਨੂੰ ਚਾੜ੍ਹ ਲੈਣਾ ਅਸੀਂ ਸਿਲੰਡਰ ਤੇ। ਹਾਂਜੀ, ਲੋ ਜੀ, ਹੁਣ ਇਹਨੂੰ ਅਸੀਂ ਗਰਮ ਕਰਾਂਗੇ, ਨਾਲ ਇਹ 'ਚ ਮਸਾਲੇ ਪਾਵਾਂਗੇ ਸਾਰੇ।
ਮਿੱਠਾ ਲਿਆ।
ਲੋ ਜੀ, ਕਹਿੰਦੇ ਸੂਪ ਰਿੱਝ ਗਿਆ।
ਰਿੱਝਣਾ ਸੀ।
ਹਾਂ, ਤੇ ਹੁਣ ਅਸੀਂ ਪਾਉਣ ਲੱਗੇ ਇਹਦੇ ਵਿੱਚ ਮਿੱਠਾ, ਦੇਖ ਸਕਦੇ ਹੋ, ਥੋੜ੍ਹਾ ਹੀ ਪਾਉਣਾ ਆ। ਲਓ, ਮਿੱਠਾ ਵੀ ਪਾ ਲਿਆ ਆ। ਤੇ ਇੱਧਰ ਮਸਾਲੇ ਦੱਸ ਦਿਓ ਮੰਮੀ ਜੀ।
ਆਹ ਹੈ ਕਾਲਾ
ਕਾਲਾ ਨੂਣ, ਜੀਰਾ, ਕਾਲੀ ਮਿਰਚ, ਦੇਗੀ ਮਿਰਚ ਪਾ ਦਿਓ।
ਜੀਰਾ, ਕਾਲੀ ਮਿਰਚ, ਆਹ ਦੇਗੀ ਮਿਰਚ।
ਹਾਂਜੀ, ਇੱਦਾਂ ਸਾਰੇ ਮਸਾਲੇ ਪਾ ਲੈਣੇ ਆ ਤੇ ਮਿਕਸ ਕਰ ਲੈਣਾ ਆ। ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਮੰਮੀ ਜੀ, ਲੱਗਦਾ ਸਾਰਾ ਚੱਕ ਦੇਣਾ ਅੱਜ ਕੰਮ। ਹਾਂਜੀ, ਬਹੁਤ ਵਧੀਆ ਆ ਰਹੀ ਆ ਖੁਸ਼ਬੂ।
ਹੁਣ ਤਾਂ ਬਹੁਤ ਵਧੀਆ ਲੱਗਦਾ ਆ। ਹੁਣ ਪੀ ਕੇ ਪਤਾ ਲੱਗੂਗਾ ਸੂਪ।
ਲੋ ਜੀ।
ਥੋੜਾ ਜਿਹਾ ਉਬਾਲਾ ਆ ਜਾਵੇ।
ਹਾਂ।
ਫੇਰ ਪੀਨੇ ਆ।
ਹਾਂਜੀ, ਮਿੱਠਾ ਵੀ ਨਾਲੇ ਘੁਲ ਜੂਗਾ ਵਿੱਚ, ਫੇਰ ਅਸੀਂ ਪੀਂਦੇ ਹਾਂ। ਇੱਧਰ ਦੇਖੋ ਕੌਲੀਆਂ ਵੀ ਅਸੀਂ ਸੂਪ ਵਾਲੀਆਂ, ਚਮਚੇ ਦੇਖੋ ਸੂਪ ਵਾਲੇ, ਸਾਰਾ ਤਿਆਰ ਕੀਤਾ ਸੂਪ ਵਾਲਾ ਸਮਾਨ। ਤੇ ਹੁਣ ਅਸੀਂ ਖਾ ਕੇ ਦੱਸਾਂਗੇ। ਲੋ ਜੀ, ਡੈਡੀ ਜੀ ਵੀ ਆ ਗਏ। ਹਾਂਜੀ, ਕਹਿੰਦੇ ਕੀ ਬਣਦਾ ਪਿਆ ਆ? ਡੈਡੀ ਜੀ, ਸੂਪ ਬਣਦਾ ਹੋਇਆ।
ਬੈਠੋ ਬੈਠੋ, ਕੁਰਸੀ ਲਿਆਓ।
ਲਿਆਓ ਜੀ ਸਰਦਾਰ ਜੀ, ਉਹਦੇ ਕੁਰਸੀ ਰੱਖੀ ਹੋਈ ਆ। ਐਵੇਂ ਮੰਜੇ ਤੇ ਬੈਠਾਂਗੇ। ਹਾਂਜੀ, ਚਲੋ ਜੀ।
ਉਹਦੇ ਸਰਦਾਰ ਜੀ।
ਕੁਰਸੀ ਤੇ ਹੀ ਬੈਠਣਾ। ਹਾਂਜੀ, ਕੋਲ ਹੀ ਬਹਿੰਦੇ ਆ। ਆ ਜਾਓ, ਆ ਜਾਓ। ਚਲੋ ਵੀ ਮੰਮੀ ਜੀ, ਦਿਖਾਓ। ਮੰਮੀ ਜੀ ਰਿੰਨ ਰਹੇ ਆ, ਰਿੰਨ ਰਹੇ ਆ ਨਾ ਮੰਮੀ?
ਖੰਡ ਪਾਈ ਨਾ, ਮਸਾਲੇ ਪਾਏ, ਰਿੱਝ ਜੂਗੀ। ਦੇਖ ਸਕਦੇ।
ਦੇਖ ਸਕਦੇ ਆ ਇੱਦਾਂ ਇੱਦਾਂ ਡੈਡੀ ਜੀ, ਮੰਮੀ ਜੀ ਬਣਾਣੇ ਚ। ਹਾਂਜੀ।
ਸੂਪ ਸਾਡਾ ਹੋ ਗਿਆ ਤਿਆਰ।
ਹਾਂਜੀ, ਹੋ ਗਿਆ ਤਿਆਰ। ਸਰਦਾਰ ਜੀ ਇੰਤਜ਼ਾਰ ਚ। ਹਾਂਜੀ ਹਾਂਜੀ, ਚਲੋ ਪਾਓ ਵੇ ਪਲੇਟ ਚ। ਉਹ ਜੀ ਕਹਿੰਦੇ ਹੁਣ ਅਸੀਂ ਪਾ ਕੇ ਦੇਵਾਂਗੇ ਡੈਡੀ ਜੀ ਨੂੰ। ਹਾਂਜੀ, ਡੈਡੀ ਜੀ ਲਈ ਕੌਲੀ ਤਿਆਰ ਬਰ ਤਿਆਰ ਹੈ।
ਹਟੋ ਜੀ।
ਹਾਂਜੀ, ਹਟੋ ਜੀ, ਹੁਣ ਅਸੀਂ ਪਾਉਂਦੇ ਹਾਂ। ਦੇਖ ਸਕਦੇ ਹੋ। ਹਾਂਜੀ, ਇਸ ਤਰ੍ਹਾਂ। ਹਾਂਜੀ।
ਬਸ ਬਸ।
ਹਾਂਜੀ, ਬਸ ਬਸ ਸਰਦਾਰ ਜੀ, ਇੰਨਾ ਹੀ।
ਖੜ ਜਾਓ ਹਜੇ 1 ਮਿੰਟ।
ਅੱਛਾ, ਲਓ ਜੀ, ਸਲਾਵਟ ਲਈ ਅਸੀਂ ਧਨੀਆ ਵੀ ਪਾ ਦੇਣਾ ਆ। ਖਿਲਾਰ ਕੇ ਪਾਉਣਾ ਸੀਗਾ, ਉਹ ਵਧੀਆ ਲੱਗਣਾ ਸੀ।
ਲਓ।
ਲਓ ਜੀ, ਹੋਰ ਲਾ ਦੋ ਜੀ। ਹਾਂਜੀ, ਸਰਦਾਰ ਜੀ ਏਦਾਂ, ਸਰਦਾਰ ਜੀ ਖੁਸ਼ ਹੁੰਦੇ ਹੋਏ।
ਆ ਲਓ ਜੀ।
ਹਾਂਜੀ, ਦੱਸੋ ਫੇਰ ਕਿੱਥੇ ਆਉਣਾ ਪੈਣਾ? ਹਾਂਜੀ।
ਹੁਣ ਸਭ ਨੂੰ ਪਤਾ ਲੱਗ ਗਿਆ।
ਹਾਂਜੀ, ਲੋ ਜੀ ਸਰਦਾਰ ਜੀ।
ਗਰਮ ਹੈ, ਮੂੰਹ ਨੂੰ ਕਿਤੇ ਜਾ।
ਹਾਂਜੀ, ਪਹਿਲਾਂ ਦੱਸੋ, ਹੌਲੀ ਹੌਲੀ, ਠੰਡਾ ਜਿਹਾ। ਹਾਂਜੀ।
ਭਾਫਾਂ ਨਿਕਲਦੀਆਂ।
ਹਾਂਜੀ, ਠੰਡਾ ਕਰਕੇ ਪੀਊਗੇ ਜੀ। ਹੁਣ ਡੈਡੀ ਜੀ ਦੱਸੂਗੇ ਕਿੱਦਾਂ ਦਾ ਆ। ਹਾਂਜੀ, ਦੱਸੋ ਡੈਡੀ ਜੀ, ਕਿੱਦਾਂ ਦਾ ਆ ਸੂਪ? ਲੱਗੇ ਡੈਡੀ ਜੀ? ਹਾਂਜੀ, ਅੱਤ ਕਰਾ ਤੇ ਕਹਿੰਦੇ ਮੰਮੀ ਜੀ ਨੇ ਸਾਰੇ ਸੂਪ ਫੇਲ ਕਰ ਦਿੱਤੇ। ਤੁਸੀਂ ਵੀ ਸਾਰੇ ਜਾਣੇ ਜ਼ਰੂਰ ਟਰਾਈ ਕਰਿਓ ਘਰੇ। ਹਾਂਜੀ, ਇੱਧਰ ਮੰਮੀ ਨੇ ਆਪਣੇ ਲਈ ਵੀ ਤਿਆਰ ਕਰ ਲਿਆ ਆ। ਇਹ ਕਹਿੰਦੇ ਕਿੰਨਾ ਸੋਹਣਾ ਰੰਗ ਰੂਪ। ਹਾਂਜੀ, ਤੇ ਤਾਕਤ ਵਾਲਾ ਆ। ਤੁਸੀਂ ਵੀ ਸਾਰੇ ਜਾਣੇ ਜ਼ਰੂਰ। ਹਾਂਜੀ। ਲੋ ਜੀ, ਕਹਿੰਦੇ ਮੰਮੀ ਜੀ ਵੀ ਟਰਾਈ ਕਰਨ ਲੱਗੇ ਆ। ਹਾਂਜੀ, ਇੱਦਾਂ ਕਿੱਦਾਂ ਦਾ ਮੰਮੀ ਜੀ? ਹਾਂਜੀ, ਅੱਤ ਕਰਾਈ ਦਿੰਦੇ ਮੰਮੀ ਜੀ, ਦੇਖ ਸਕਦੇ ਹੋ। ਡੈਡੀ ਜੀ ਵੀ ਲੱਗੇ ਹੋਏ ਆ। ਹਾਂਜੀ, ਸਵਾਦ ਨਾਲ। ਲੋ ਜੀ, ਕਹਿੰਦੇ ਹੁਣ ਸਾਡੀ ਵੀ ਵਾਰੀ ਆਊਗੀ। ਹੁਣ ਅਸੀਂ ਖਾ ਕੇ ਦੱਸਦੇ ਹਾਂ। ਹਾਂਜੀ, ਹੁਣ ਅਸੀਂ ਖਾਵਾਂਗੇ।
ਠੰਡਾ ਕਰ ਲਈ।
ਹਾਂਜੀ, ਇੱਧਰ ਮੰਮੀ ਜੀ ਨੇ ਸਬਜ਼ੀ ਲੈ ਲਈ ਆ। ਜਿਮੀਕੰਦ ਡੈਡੀ ਜੀ ਬੈਠੇ ਹੋਏ ਧੁੱਪੇ। ਹਾਂਜੀ, ਜਿਮੀਕੰਦ ਮਟਰ ਬਣੂਗੇ ਕਹਿੰਦੇ ਅੱਜ, ਹੈਂ ਮੰਮੀ ਜੀ?
ਹਾਂਜੀ।
ਹਾਂਜੀ।
ਉਹ ਲੱਗੀ ਕੱਟਣ।
ਠੀਕ ਹੈ, ਕੱਟ ਲਓ, ਕੱਟ ਲਓ। ਹੁਣ ਅਸੀਂ ਖਾਂਦੇ ਹਾਂ। ਲੋ ਜੀ, ਅਸੀਂ ਖਾ ਕੇ ਆਏ ਆ ਤੇ ਸੂਪ ਪੀ ਕੇ ਆਏ ਆ ਤੇ ਬਹੁਤ ਵਧੀਆ ਲੱਗਾ ਮੰਮੀ ਜੀ, ਮਸਾਲੇਦਾਰ, ਬੜਾ ਘੈਂਟ ਸੂਪ, ਮਜ਼ਾ ਆ ਗਿਆ ਵੀ ਕਿ ਬਹੁਤ ਵਧੀਆ ਲੱਗਾ। ਤੇ ਹੁਣ ਅਸੀਂ ਚੱਲੇ ਆ ਬੀਬੀ ਜੀ ਨੂੰ ਵੀ ਫੜਾਣ। ਹਾਂਜੀ।
ਗਰਮ ਗਰਮ ਪੀ ਲਓਗੀ।
ਹਾਂਜੀ, ਚਲੋ ਚੱਲਦੇ ਆ, ਬੀਬੀ ਜੀ ਨੂੰ ਵੀ ਫੜਾ ਕੇ ਆਉਂਦੇ ਆ।